ਅੱਜ ਇੱਕ ਗੁਰਸਿੱਖ ਲਾਹੌਰ ਦੇ ਅੰਦਰ ਰਹਿੰਦਾ ਹੈ। ਉਹਦਾ ਜੋ ਜੀਵਨ ਹੈ ਉਹ ਪੂਰਨ ਗੁਰਸਿੱਖਾਂ ਵਾਲਾ ਜੀਵਨ ਹੈ, ਕਿਉਂਕਿ ਗੁਰੂ ਮਹਾਰਾਜ ਵੇਲੇ ਜੋ ਸਿੱਖ ਸੀ ਉਹ ਬਚਨ ਦੀ ਕਮਾਈ ਕਰਿਆ ਕਰਦੇ ਸੀ। ਜਿਹੜੇ ਹੁਣ ਦੇ ਸਿੱਖ ਨੇ ਇਹ ਹੁਸ਼ਿਆਰ ਤਾਂ ਬਹੁਤ ਨੇ, ਜਾਣਦੇ ਬਹੁਤ ਕੁਛ ਨੇ, ਪਰ ਬਚਨ ਦੀ ਕਮਾਈ ਨਹੀਂ ਕਰਦੇ, ਬਾਣੀ ਦੀ ਕਮਾਈ ਨਹੀਂ ਕਰਦੇ। ਜਦ ਤੱਕ ਬਾਣੀ ਦੀ ਕਮਾਈ ਨਾ ਕੀਤੀ ਜਾਵੇ ਉਨੀ ਦੇਰ ਤੱਕ ਕੋਈ ਸਿੱਟਾ ਹੱਥ ਨਹੀਂ ਆਇਆ ਕਰਦਾ। ਬਾਣੀ ਪੜ੍ਹਨ ਵਾਸਤੇ ਨਹੀਂ ਹੈ, ਕਮਾਉਣ ਵਾਸਤੇ ਵੀ ਹੈ। ਸੋ ਉਸ ਵੇਲੇ ਜੋ ਗੁਰੂ ਮਹਾਰਾਜ ਦਾ ਫਰਮਾਨ ਸੀ ਕਿ ਅੰਮ੍ਰਿਤ ਵੇਲੇ ਉੱਠੋ, ਬੰਦਗੀ ਕਰੋ, ਉਸ ਦੀ ਪੂਰੀ ਪੂਰੀ ਪਾਲਣਾ ਕਰਿਆ ਕਰਦੇ ਸੀ। ਉਸ ਦੇ ਬਾਰੇ ਇਸ ਤਰ੍ਹਾਂ ਫਰਮਾਨ ਹੈ, ਪੜ੍ਹੋ ਪਿਆਰ ਨਾਲ। ਜਿਹੜਾ ਸਾਸ ਗਰਾਸ ਧਿਆਵੇ ਸਿੱਖ ਉਹ ਪਾਵੇ ਗੁਰਾਂ ਨੂੰ, ਜਿਹੜਾ ਸਾਸ ਗਰਾਸ ਧਿਆਵੇ ਸਿੱਖ ਉਹ ਪਾਵੇ ਗੁਰਾਂ ਨੂੰ। ਜਿਹੜਾ ਸਾਸ ਗਰਾਸ ਧਿਆਵੇ ਸਿੱਖ ਉਹ ਪਾਵੇ ਗੁਰਾਂ ਨੂੰ, ਸਾਸ ਗਰਾਸ ਧਿਆਵੇ ਸਿੱਖ ਉਹ ਪਾਵੇ ਗੁਰਾਂ ਨੂੰ। ਸਿੱਖੋ ਪਾਵੇ ਗੁਰਾਂ ਨੂੰ, ਸਿੱਖੋ ਪਾਵੇ ਗੁਰਾਂ ਨੂੰ, ਪਾਵੇ ਗੁਰਾਂ ਨੂੰ, ਸਿੱਖੋ ਪਾਵੇ ਗੁਰਾਂ ਨੂੰ, ਪਾਵੇ ਗੁਰਾਂ ਨੂੰ, ਸਿੱਖੋ ਪਾਵੇ ਗੁਰਾਂ ਨੂੰ, ਪਾਵੇ ਗੁਰਾਂ ਨੂੰ, ਸਿੱਖੋ ਪਾਵੇ ਗੁਰਾਂ ਨੂੰ।
ਪਾਵੇ ਗੁਰਾਂ ਨੂੰ, ਪਾਵੇ ਗੁਰਾਂ ਨੂੰ, ਸਿੱਖੋ ਪਾਵੇ ਗੁਰਾਂ ਨੂੰ, ਪਾਵੇ ਗੁਰਾਂ ਨੂੰ। ਜਿਹੜਾ ਸਾਸ ਗਰਾਸ ਧਿਆਵੇ ਸਿੱਖੋ ਪਾਵੇ ਗੁਰਾਂ ਨੂੰ, ਜਿਹੜਾ ਸਾਸ ਗਰਾਸ ਧਿਆਵੇ ਸਿੱਖੋ ਪਾਵੇ ਗੁਰਾਂ ਨੂੰ। ਸਿੱਖ ਦੀ ਜੋ ਰਹਿਤ ਹੈ ਉਸ ਦੇ ਬਾਰੇ ਗੁਰੂ ਚੌਥੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਫਰਮਾਨ ਕੀਤਾ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠਾਰ ਨਾਮ ਧਿਆਵੇ। ਸੋ ਭਲਕੇ ਉਠਾਰ ਨਾਮ ਧਿਆਵੇ, ਜਿਹੜਾ ਕਹਾਉਂਦਾ ਹੈ ਕਿ ਮੈਂ ਗੁਰੂ ਦਾ ਸਿੱਖ ਹਾਂ, ਉਹਦੇ ਵਾਸਤੇ ਜ਼ਰੂਰੀ ਹੋਇਆ ਕਰਦਾ ਹੈ ਕਿ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਦਾਤਣ ਕੁਰਲਾ ਕਰੇ ਅਤੇ ਉਹਦੇ ਬਾਅਦ ਇਸ਼ਨਾਨ ਕਰੇ, ਕਿਉਂਕਿ ਅੰਮ੍ਰਿਤ ਵੇਲੇ ਦੀ ਜੋ ਜਾਗ ਹੈ ਉਹ ਬ੍ਰਹਮ ਮੁਹੂਰਤ ਦੀ ਜਾਗ ਹੋਇਆ ਕਰਦੀ ਹੈ। ਚੌਵੀ ਘੰਟੇ ਹੀ ਸਫਲ ਨੇ ਜੇ ਨਾਮ ਜਪਿਆ ਜਾਵੇ, ਫੇਰ ਵੀ ਸਮੇਂ ਦੇ ਵਿੱਚ ਫਰਕ ਹੋਇਆ ਕਰਦਾ। ਇਕਾਗਰਤਾ ਅੰਮ੍ਰਿਤ ਵੇਲੇ ਬਹੁਤ ਜ਼ਿਆਦਾ ਹੋਇਆ ਕਰਦੀ ਹੈ। ਬ੍ਰਹਮ ਮੁਹੂਰਤ ਦੇ ਅੰਦਰ ਇੱਕ ਪਹਿਰ ਰਾਤ ਰਹਿੰਦੀ, ਬ੍ਰਹਮ ਮੁਹੂਰਤ ਸ਼ੁਰੂ ਹੋਇਆ ਕਰਦੀ ਹੈ ਅਤੇ ਇਹਦਾ ਬਹੁਤ ਵੱਡਾ ਫਲ ਹੋਇਆ ਕਰਦਾ ਹੈ। ਚਿੱਤ ਇਕਾਗਰ ਹੋ ਜਾਂਦਾ ਹੈ, ਪਰਮੇਸ਼ਰ ਦੇ ਨਾਲ ਜੁੜ ਜਾਂਦਾ ਹੈ। ਜਦੋਂ ਦਿਨ ਚੜ੍ਹ ਜਾਵੇ ਫੇਰ ਪਰਮੇਸ਼ਰ ਦੇ ਨਾਲ ਚਿੱਤ ਬਿਰਤੀਆਂ ਨਹੀਂ ਲੱਗਿਆ ਕਰਦੀਆਂ, ਕਿਉਂਕਿ ਚਿੱਤ ਬਿਰਤੀ ਦਾ ਸੁਭਾਅ ਹੈ ਜਿੱਧਰ ਦੇਖੇਗਾ ਉੱਧਰ ਚਲੀ ਜਾਏਗੀ, ਜਿਹੜੀ ਗੱਲ ਸੁਣੇਗਾ ਉੱਧਰ ਨੂੰ ਚਲੀ ਜਾਏਗੀ, ਇਕਾਗਰਤਾ ਨਹੀਂ ਆ ਸਕੇਗੀ, ਬੜੀ ਮੁਸ਼ਕਲ ਹੈ। ਵੈਸੇ ਹੀ ਸਾਡੀ ਚਿੱਤ ਬਿਰਤੀਆਂ ਬਹੁਤ ਫੈਲੀਆਂ ਹੋਈਆਂ ਨੇ ਅਤੇ ਉਹਨਾਂ ਦੇ ਵਾਸਤੇ, ਉਹਨਾਂ ਨੂੰ ਕਾਬੂ ਕਰਨ ਵਾਸਤੇ ਮਹਾਂਪੁਰਸ਼ਾਂ ਦੇ ਨਾਲ ਮਿਲ ਕੇ ਜੁਗਤ ਸਿੱਖ ਕੇ ਅੰਮ੍ਰਿਤ ਵੇਲੇ ਉੱਠਣਾ ਲਾਜ਼ਮੀ ਹੋਇਆ ਕਰਦਾ। ਇੱਕ ਵਾਰੀ ਗੁਰੂ ਦੂਸਰੇ ਪਾਤਸ਼ਾਹ ਮਹਾਰਾਜ ਆਪ ਨੇ ਫਰਮਾਨ ਕੀਤਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਸ ਬੇਨਤੀ ਕਰਕੇ ਪੁੱਛਿਆ, ਕਹਿੰਦੇ ਮਹਾਰਾਜ ਅੰਮ੍ਰਿਤ ਵੇਲਾ ਜੋ ਆਪ ਕਹਿੰਦੇ ਹੋ ਕਿ ਪਹਿਰ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਹੁੰਦਾ ਹੈ, ਤੇ ਆਪ ਇਹ ਵੀ ਕਹਿੰਦੇ ਹੋ, ਕਈ ਅਰਥ ਨੇ ਅੰਮ੍ਰਿਤ ਵੇਲੇ ਦੇ, ਮਾਨਸ ਜਨਮ ਨੂੰ ਵੀ ਕਹਿੰਦੇ ਨੇ, ਜਦੋਂ ਚਿੱਤ ਲੱਗ ਜਾਵੇ ਪਰਮੇਸ਼ਰ ਦੇ ਨਾਲ ਉਸ ਨੂੰ ਵੀ ਕਹਿੰਦੇ ਆ। ਪਰ ਆਮ ਅੰਮ੍ਰਿਤ ਵੇਲਾ ਉਸ ਸਮੇਂ ਨੂੰ ਕਹਿੰਦੇ ਨੇ ਜਦੋਂ ਪਰਮੇਸ਼ਰ ਦੇ ਨਾਲ ਚਿੱਤ ਜੋੜਿਆ ਜਾਵੇ, ਕਿਉਂਕਿ ਦਿਨ ਭਰ ਕਾਰੋਬਾਰ ਕਰਨਾ। ਗੁਰਸਿੱਖ ਜੋ ਮਾਰਗ ਹੈ ਇਹ ਕੋਈ ਵਿਰਕਤਾਂ ਦਾ ਮਾਰਗ ਨਹੀਂ ਹੈ, ਦੁਨੀਆ ਨੂੰ ਤਿਆਗਣ ਵਾਲਿਆਂ ਦਾ ਮਾਰਗ ਨਹੀਂ ਹੈ, ਇਹ ਬੜਾ ਕਠਿਨ ਮਾਰਗ ਹੈ, ਕਿਉਂਕਿ ਇਹਨੇ ਦੁਨੀਆ ਦੁਨੀਆ ਦੇ ਵਿੱਚ ਰਹਿਣਾ, ਦੁਨੀਆ ਦੇ ਸਾਰੇ ਕਾਰੋਬਾਰ ਕਰਨੇ ਆ, ਉਹਦੇ ਵਿੱਚ ਬਹੁਤ ਵਾਰੀ ਖੁਸ਼ੀਆਂ ਵੀ ਆਉਣੀਆਂ, ਗਮੀਆਂ ਵੀ ਆਉਣੀਆਂ, ਵਿਯੋਗ ਵੀ ਹੋਣੇ ਨੇ, ਸੰਜੋਗ ਵੀ ਹੋਣੇ ਨੇ, ਚਿੱਤ ਜਿਹੜਾ ਹੈ ਰਿੜਕਦਾ ਰਹਿੰਦਾ। ਇਹਦੇ ਵਿੱਚੋਂ ਤੱਤ ਕੱਢ ਲੈਣਾ ਕਿਸੇ ਸੂਰਮੇ ਦਾ ਕੰਮ ਹੋਇਆ ਕਰਦਾ, ਹਰ ਬੰਦਾ ਦੁਨੀਆ 'ਚ ਰਹਿ ਕੇ ਕਰ ਨਹੀਂ ਸਕਦਾ। ਸੋ ਉਹਦੀ ਜੁਗਤ ਹੁੰਦੀ ਹੈ। ਨਾਨਕ ਸਤਿਗੁਰ ਪੂਰਾ ਭੇਟੀਏ, ਪੂਰੀ ਹੋਵੇ ਜੁਗਤ, ਹਸੰਦਿਆਂ ਖਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਸੋ ਉਹਦੇ ਵਾਸਤੇ ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਵੇਲਾ ਮਰ ਮੁਕਰਰ ਕੀਤਾ। ਅਤੇ ਆਪ ਜੀ ਨੇ ਪੁੱਛਿਆ ਗੁਰੂ ਅੰਗਦ ਸਾਹਿਬ ਜੀ ਨੇ ਕਿ ਮਹਾਰਾਜ ਅੰਮ੍ਰਿਤ ਵੇਲੇ ਦਾ ਮਹਾਤਮ ਆਪ ਵਿਸ਼ੇਸ਼ ਦੱਸਦੇ ਹੋ, ਕਿਰਪਾ ਕਰਕੇ ਦੱਸੋ ਵੀ ਕੀ ਮਹਾਤਮ ਹੈ। ਮਹਾਰਾਜ ਕਹਿੰਦੇ ਦੇਖੋ, ਜੋ ਸ਼ਾਸਤਰਾਂ ਆਦਿ ਦੇ ਅੰਦਰ ਮੰਨਿਆ ਹੋਇਆ ਅਨੁਭਵੀ ਮਹਾਂਪੁਰਸ਼ਾਂ ਨੇ, ਉਹਦੇ ਮੁਤਾਬਕ ਵੀ, ਜੋ ਨਿਜ ਤਜਰਬਾ ਹੈ ਉਹਦੇ ਮੁਤਾਬਕ ਵੀ, ਕੇਵਲ ਇਸ਼ਨਾਨ ਕਰਨ ਦਾ ਫਲ ਜੋ ਹੋਇਆ ਕਰਦਾ ਹੈ ਉਹ ਇੰਨਾ ਜ਼ਿਆਦਾ ਹੈ ਕਿ ਜੇ ਤਿੰਨ ਘੰਟੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਕੇ ਇਸ਼ਨਾਨ ਕਰਦਾ ਹੈ ਅਤੇ ਫਲ ਚਾਹੁੰਦਾ ਉਸ ਇਸ਼ਨਾਨ ਦਾ, ਵਿਧੀ ਹੁੰਦੀ ਹੈ ਇਸ਼ਨਾਨ ਕਰਨ ਦੀ, ਉਸ ਵਿਧੀ ਦੇ ਨਾਲ ਜੇ ਇਸ਼ਨਾਨ ਕਰਦਾ ਪੂਰੀ ਤਰ੍ਹਾਂ ਦੇ ਨਾਲ, ਉਸ ਨੂੰ ਸਵਾ ਮਣ ਸੋਨੇ ਦਾਨ ਕਰਨ ਦਾ ਰੋਜ਼ ਪੁੰਨ ਮਿਲਿਆ ਕਰਦਾ। ਜੇ ਉਸ ਤੋਂ ਬਾਅਦ ਕਰਦਾ ਹੈ ਪੰਤਾਲੀ ਮਿੰਟ ਬਾਅਦ, ਤਾਂ ਉਸ ਨੂੰ ਸਵਾ ਮਣ ਚਾਂਦੀ ਪੁੰਨ ਕਰਨ ਦਾ ਮਿਲਿਆ ਕਰਦਾ ਫਲ। ਉਸ ਤੋਂ ਬਾਅਦ ਕਰਦਾ ਹੈ ਡੇਢ ਘੰਟਾ ਦਿਨ ਰਹਿੰਦੇ, ਤਾਂ ਉਸ ਨੂੰ ਸਵਾ ਮਣ ਤਾਂਬਾ ਪੁੰਨ ਕਰਨ ਦਾ ਫਲ ਮਿਲਿਆ ਕਰਦਾ। ਉਸ ਤੋਂ ਥੋੜ੍ਹੀ ਦੇਰ ਬਾਅਦ ਜੋ ਕਰਦਾ ਹੈ ਉਸ ਨੂੰ ਸਵਾ ਮਣ ਦੁੱਧ ਜਾਂ ਅੰਨ ਦਾਨ ਕਰਨ ਦਾ ਫਲ ਮਿਲਦਾ ਹੈ, ਵਿਧੀ ਪੂਰਵਕ ਨਹਾਤਿਆਂ ਮੰਤਰ ਦਾ ਜਾਪ ਕਰਕੇ। ਜੋ ਦਿਨ ਚੜ੍ਹੇ ਨਹਾਉਂਦਾ ਹੈ ਉਹ ਇਸ਼ਨਾਨ ਕੇਵਲ ਸਰੀਰ ਦੀ ਸਫਾਈ ਦਾ ਹੋਇਆ ਕਰਦਾ। ਸੋ ਇਸ਼ਨਾਨ ਦੇ ਬਾਰੇ ਵੀ ਵੇਦਾਂ ਸ਼ਾਸਤਰਾਂ ਦੇ ਅੰਦਰ ਬਹੁਤ ਲਿਖਿਆ ਹੋਇਆ ਹੈ ਕਿ ਜੋ ਪਹਿਲੀ ਰਾਤ ਨਹਾਉਂਦੇ ਨੇ ਗਿਆਰਾਂ ਵਜੇ ਦਸ ਵਜੇ, ਉਹਨੂੰ ਪ੍ਰੇਤ ਇਸ਼ਨਾਨ ਕਹਿੰਦੇ ਨੇ, ਦੈਂਤ ਇਸ਼ਨਾਨ ਕਿਹਾ ਜਾਂਦਾ ਹੈ। ਸੋ ਜੋ ਗੁਰਸਿੱਖ ਹੈ ਉਹ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਠੀਕ ਤਰ੍ਹਾਂ ਸਰੀਰ ਨੀਂਦ ਪੂਰੀ ਕਰ ਲਵੇ, ਉਸ ਵੇਲੇ ਉਹਦੇ ਮਨ ਦੇ ਅੰਦਰ ਚਾਅ ਪੈਦਾ ਹੁੰਦਾ ਹੈ ਕਿ ਮੈਂ ਪਰਮੇਸ਼ਰ ਨੂੰ ਮਿਲਣਾ ਹੈ। ਸਿਥਲ ਨਹੀਂ ਉਹਦਾ ਇਰਾਦਾ ਹੋਇਆ ਕਰਦਾ, ਦ੍ਰਿੜ ਇਰਾਦਾ ਹੋਇਆ ਕਰਦਾ ਹੈ। ਸੋ ਉਸ ਵੇਲੇ ਉੱਠ ਕੇ ਇਸ਼ਨਾਨ ਕਰਦਾ ਹੈ ਅਤੇ ਉਹਦੇ ਬਾਰੇ ਮਹਾਰਾਜ ਦਾ ਫਰਮਾਨ ਹੈ ਕਿ ਭਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਜਿਨ੍ਹਾਂ ਨੂੰ ਪਰਮੇਸ਼ਰ ਦਾ ਪਿਆਰ ਲੱਗਿਆ ਹੋਇਆ ਹੈ ਉਹ ਆਲਸ ਨੂੰ ਪਰੇ ਛੱਡ ਕੇ ਜਾਗਦੇ ਹਨ। ਇਸ ਤਰ੍ਹਾਂ ਪਿਆਰ ਨਾਲ ਪੜ੍ਹੋ।
ਅੰਮ੍ਰਿਤ ਵੇਲੇ ਓ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ। ਅੰਮ੍ਰਿਤ ਵੇਲੇ ਓ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ। ਕੋਈ ਜਾਗਦੇ ਨੇ ਰਾਮ ਪਿਆਰੇ, ਕੋਈ ਜਾਗਦੇ ਨੇ ਰਾਮ ਪਿਆਰੇ। ਕੋਈ ਜਾਗਦੇ ਨੇ ਰਾਮ ਪਿਆਰੇ, ਕੋਈ ਜਾਗਦੇ ਨੇ ਰਾਮ ਪਿਆਰੇ। ਕੋਈ ਜਾਗਦੇ ਨੇ ਰਾਮ ਪਿਆਰੇ ਸੰਗ ਤੇ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ। ਉਹ ਕੋਈ ਜਾਗਦੇ ਨੇ ਰਾਮ ਪਿਆਰੇ ਸੰਗ ਤੇ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ।
ਗੁਰਸਿੱਖ ਪਲ ਕੇ ਉੱਠ ਕਰ ਅੰਮ੍ਰਿਤ ਵੇਲੇ ਸਰਨਾ ਵੰਦਾ, ਗੁਰ ਕੇ ਬਚਨ ਉਚਾਰ ਕੈ। ਗੁਰਸਿੱਖ ਪਲ ਕੇ ਉੱਠ ਕਰ ਅੰਮ੍ਰਿਤ ਵੇਲੇ ਸਰਨਾ ਵੰਦਾ, ਗੁਰ ਕੇ ਬਚਨ ਉਚਾਰ ਕੈ। ਗੁਰ ਕੇ ਬਚਨ ਉਚਾਰ ਕੈ, ਸੰਸਾਰਾਂ ਦੀ ਸੁਰਤ ਕਰੰਦਾ, ਸਾਧ ਸੰਗਤ ਵਿੱਚ ਜਾਏ ਕੈ। ਸਾਧ ਸੰਗਤ ਵਿੱਚ ਜਾਏ ਕੈ, ਗੁਰਬਾਣੀ ਦੇ ਪ੍ਰੀਤ ਸੁਣੰਦਾ, ਸ਼ੰਕਾ ਮਨੋਂ ਮਟਾਏ ਕੇ। ਸ਼ੰਕਾ ਮਨੋਂ ਮਟਾਏ ਕੈ, ਗੁਰ ਸਿੱਖਾਂ ਦੀ ਸੇਵਾ ਕਰੰਦਾ, ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ, ਲੈ ਪ੍ਰਸ਼ਾਦ ਵਰਤੰਦਾ, ਗੁਰ ਸਿੱਖਾਂ ਨੂੰ ਦੇ ਕਰ।
ਗੁਰਸਿੱਖਾਂ ਨੂੰ ਦੇ ਕਰ, ਪਿੱਛੋਂ ਬਚਿਆ ਆਪ ਖਵੰਦਾ, ਕਲੀ ਕਾਲ ਪਰਗਾਸ ਕਰ, ਕਲੀ ਕਾਲ ਪਰਗਾਸ ਕਰ। ਗੁਰ ਚੇਲਾ ਅਗ ਸੰਦਾ, ਗੁਰਮੁਖ ਗਾਡੀ ਰਾਹ ਚਲੰਦਾ। ਪਿੰਨੀ ਰੈਣੜੀਏ ਚਮਕਨ ਤਾਰੇ, ਪਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਗੁਰਸਿੱਖਾਂ ਦਾ ਜੋ ਪ੍ਰੋਗਰਾਮ ਹੈ ਉਹਦੇ ਬਾਰੇ ਫਰਮਾਨ ਹੈ ਕਿ ਗੁਰਸਿੱਖ ਭਲਕੇ ਉੱਠ ਕਰ ਧਰਮਸ਼ਾਲਾ ਅੰਮ੍ਰਿਤ ਵੇਲੇ ਸਰਨਾ ਬੰਦ। ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਦਾ ਹੈ ਅਤੇ ਉੱਠ ਕੇ ਅੰਮ੍ਰਿਤ ਵੇਲੇ ਹੀ ਫਿਰ ਧਰਮਸ਼ਾਲਾ ਸਾਧ ਸੰਗਤ 'ਚ ਜਾਂਦਾ, ਗੁਰੂ ਦੇ ਬਚਨ ਉਚਾਰਦਾ, ਬਾਣੀ ਪੜ੍ਹਦਾ। ਬਾਣੀ ਪੜ੍ਹਨ ਤੋਂ ਬਾਅਦ ਜਿੱਥੇ ਹਰੀ ਦਾ ਜਸ ਹੋ ਰਿਹਾ ਹੈ ਉੱਥੇ ਫਿਰ ਸੁਰਤ ਲਾ ਕੇ ਉਸ ਥਾਂ ਦੇ ਉੱਤੇ ਚਲਿਆ ਜਾਂਦਾ, ਸਾਧ ਸੰਗਤ 'ਚ ਪਹੁੰਚਦਾ ਹੈ ਅਤੇ ਫਿਰ ਬਾਣੀ ਜਿਹੜੀ ਪੜ੍ਹੀ ਜਾਂਦੀ ਹੈ ਉਹਨੂੰ ਪਿਆਰ ਅਤੇ ਪ੍ਰੀਤ ਦੇ ਨਾਲ ਸੁਣਦਾ, ਚਿੱਤ ਨੂੰ ਇਕਾਗਰ ਕਰਕੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਚਿੱਤ ਦੀ ਇਕਾਗਰਤਾ ਦੀ ਹਰ ਹਾਲਤ 'ਚ ਲੋੜ ਹੋਇਆ ਕਰਦੀ ਹੈ। ਜਿੰਨਾ ਚਿਰ ਚਿੱਤ ਨਾ ਇਕਾਗਰ ਹੋਵੇ, ਬਾਣੀ ਪੜ੍ਹੀ ਜਾਂਦੀ ਪੜ੍ਹੀ ਜਾ ਰਹੀ ਹੈ ਲੇਕਿਨ ਚਿੱਤ ਘੁੰਮ ਰਿਹਾ, ਲੇਕਿਨ ਉਹ ਚਿੱਤ ਨੂੰ ਇਕਾਗਰ ਕਰਕੇ ਇੱਕ ਇੱਕ ਤੁਕ ਨੂੰ ਆਪਣੇ ਅੰਦਰ ਜਿਸ ਤਰ੍ਹਾਂ ਕੋਈ ਚੀਜ਼ ਪੀਂਦੇ ਹਾਂ ਘੁੱਟ ਘੁੱਟ ਦੇ ਨਾਲ ਪੀਂਦਾ ਜਾਂਦਾ, ਸਮਝਦਾ ਜਾਂਦਾ, ਨਾਲ ਵਿਚਾਰ ਕਰਦਾ। ਸ਼ੰਕਾ ਮਨੋਂ ਮਿਟਾਏ ਕੇ ਗੁਰਸਿੱਖਾਂ ਦੀ ਸੇਵ ਕਰਨ ਦਾ, ਇਹ ਨਹੀਂ ਦੇਖਦਾ ਵੀ ਅਮੀਰ ਹੈ ਜਾਂ ਗਰੀਬ ਹੈ, ਛੋਟੇ ਅਹੁਦੇ 'ਤੇ ਲੱਗਿਆ ਹੋਇਆ, ਵੱਡੇ 'ਤੇ ਲੱਗਿਆ ਹੋਇਆ। ਸ਼ੰਕਾ ਮਨ ਚੋਂ ਮਿਟਾ ਕੇ ਫਿਰ ਸੇਵਾ ਕਰਦਾ ਸਾਰਿਆਂ ਦੀ, ਜੋੜੇ ਝਾੜਦਾ। ਇਹ ਨਹੀਂ ਕਹਿੰਦਾ ਕਿ ਇਹ ਬਹੁਤ ਗਰੀਬ ਬੰਦਾ ਆ ਗਿਆ ਅਤੇ ਮੈਂ ਇਹਦੇ ਜੋੜਿਆਂ ਨੂੰ ਕਿਉਂ ਹੱਥ ਲਾਵਾਂ, ਇਹਦੇ ਜੂਠੇ ਬਰਤਨ ਕਿਉਂ ਮਾਂਜਾਂ। ਕਿਰਤ ਬਿਰਤ ਕਰ ਧਰਮ ਦੀ ਲੈ ਪ੍ਰਸ਼ਾਦ ਆਣ ਬਰਤਨ ਦਾ। ਪ੍ਰਸ਼ਾਦ ਲਿਆਉਂਦਾ ਹੈ, ਪ੍ਰਸ਼ਾਦਾ ਲਿਆਉਂਦਾ ਹੈ ਅਤੇ ਸੰਗਤ 'ਚ ਖਿਲਾ ਕੇ ਖੁਸ਼ ਹੁੰਦਾ। ਧਰਮ ਦੀ ਕਿਰਤ ਕਰਦਾ, ਬੇਈਮਾਨੀ ਦੀ ਨਹੀਂ ਕਰਦਾ, ਰਿਸ਼ਵਤਾਂ ਨਹੀਂ ਲੈਂਦਾ, ਧੋਖੇ ਨਹੀਂ ਕਰਦਾ, ਬਾਲ ਛਲ ਨਹੀਂ ਕਰਦਾ, ਕਪਟ ਨਹੀਂ ਕਰਦਾ ਅਤੇ ਕਿਸੇ ਨਜਾਇਜ਼ ਤਰੀਕੇ ਦੇ ਨਾਲ ਪੈਸਾ ਨਹੀਂ ਕਮਾਉਂਦਾ। ਧਰਮ ਦੀ ਕਿਰਤ ਕਰਦਾ, ਕਿਉਂਕਿ ਧਰਮ ਦੀ ਕਿਰਤ 'ਚ ਬਰਕਤ ਹੋਇਆ ਕਰਦੀ ਹੈ। ਸਾਧ ਸੰਗਤ ਜੀ, ਬਹੁਤ ਬਰਕਤ। ਰੱਜਦਾ ਹੀ ਆਦਮੀ ਤਾਂ ਹੈ ਜੇ ਧਰਮ ਦੀ ਕਿਰਤ ਹੋਵੇ, ਨਹੀਂ ਤਾਂ ਇਹਦਾ ਮਨ ਅੱਗੇ ਹੀ ਅੱਗੇ ਜਾਂਦਾ। ਤ੍ਰਿਸ਼ਨਾ ਬਿਰਲੇ ਹੀ ਕੀ ਬੂਝੀ ਹੈ, ਲਾਖ ਜੋੜੇ ਲਾਖ ਕਰੋੜੈ ਮਨ ਨਾ ਹੋਰੈ, ਪਰੇ ਪਰੇ ਹੀ ਕੋ ਲੂਜੀ। ਅੱਗੇ ਹੀ ਅੱਗੇ ਚਲਿਆ ਜਾਂਦਾ। ਧਰਮ ਦੀ ਕਿਰਤ ਇਸ ਨੂੰ ਰਜਾ ਦਿਆ ਕਰਦੀ ਹੈ, ਇਹਦੇ ਅੰਦਰ ਸੰਤੋਖ ਪੈਦਾ ਕਰਦੀ ਹੈ ਅਤੇ ਯਥਾ ਲਾਭ ਸੰਤੁਸ਼ਟੇ ਦੇ ਵਿੱਚ ਆ ਕੇ ਇਹਦਾ ਚਿੱਤ ਸ਼ਾਂਤ ਰਹਿੰਦਾ। ਪਰਮੇਸ਼ਰ ਵੱਲ ਨੂੰ ਜਾਣ ਦਾ ਜੋ ਰਸਤਾ ਹੈ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਜਿਹੜਾ ਘਾਲ ਕਿਰਤ ਕਰਦਾ ਹੈ ਉਹਦੇ ਵਿੱਚੋਂ ਜਿਹੜਾ ਦਿੰਦਾ ਉਹਨੂੰ ਰਾਹ ਦੀ ਪਛਾਣ ਆ ਜਾਂਦੀ ਹੈ।